ਲੋਭ ਜਿਹੜਾ ਹੈ ਨਾ, ਚਲੋ ਪੈਸਿਆਂ ਦਾ, ਧਨ ਦੌਲਤ ਦਾ ਲੋਭ ਤੇ ਜਿਹੜਾ ਹੈ, ਉਹ ਤੇ ਇੱਕ ਪਾਸੇ ਰਹਿ ਗਿਆ। ਬੰਦਾ ਖਾਣ ਪੀਣ ਦੀਆਂ ਚੀਜ਼ਾਂ ਦਾ ਕਿੰਨਾ ਲੋਭ ਕਰਦਾ।
ਹਾਂਜੀ, ਹਾਂਜੀ।
ਲੰਗਰ ਵਿੱਚ ਕਿਤੇ ਜਲੇਬ ਬਣੇ ਹੋਣ, ਕਿਤੇ ਲੱਡੂ ਬਣੇ ਹੋਣ, ਵੇਖਿਓ ਤੁਸੀਂ ਕਿਸ ਤਰ੍ਹਾਂ ਧੱਕਾ ਮੁੱਕੀ, ਹਾਲਾਂਕਿ ਪਤਾ ਵੀ ਚਲੋ ਮਿਲਣਾ ਸਾਰਿਆਂ ਨੂੰ ਹੈ, ਲੇਕਿਨ ਇੰਨਾ ਜਿਹੜਾ ਧੀਰਜ ਹੀ ਨਹੀਂ ਬੰਦੇ ਦੇ ਵਿੱਚ ਹੁੰਦਾ ਕਿ ਮੈਂ ਬੈਠ ਕੇ ਬੜੇ ਆਰਾਮ ਦੇ ਨਾਲ ਪ੍ਰਸ਼ਾਦ ਲੈ ਲਵਾਂ।
ਸਹੀ ਗੱਲ, ਹਾਂਜੀ।
ਹਾਂਜੀ। ਉੱਥੇ ਧੱਕਾ ਮੁੱਕੀ ਹੁੰਦੀ ਹੈ।
ਬਹੁਤ ਜੀ, ਬਹੁਤ।
ਖਾਣ ਪੀਣ ਦੀਆਂ ਚੀਜ਼ਾਂ ਦਾ ਅਸੀਂ ਬੜਾ ਲਾਲਚ ਕਰਦੇ ਹਾਂ।
ਹਾਂਜੀ।
ਆਇਆ ਸੀ ਨਾ ਹੁਣੇ ਪਾਠ, ਗੁਰੂ ਅਰਜਨ ਦੇਵ ਜੀ ਲਿਖਦੇ ਨੇ, ਅਖਾਦੇ ਅਖਾਦਿਅੰ, ਨਾ ਖਾਣ ਵਾਲੀਆਂ ਚੀਜ਼ਾਂ ਵੀ ਜਿਹੜਾ ਉਹ ਵੀ ਲੋਭ ਖਵਾ ਰਿਹਾ।
ਖਵਾ ਰਿਹਾ।
ਉਹ ਤੇ ਖਵਾ ਹੀ ਰਿਹਾ ਹੈ। ਤੇ ਖਾਣ ਪੀਣ ਦੇ ਪਿੱਛੇ ਵੀ ਲੋਭ ਜਿਹੜਾ ਕਿੰਨਾ ਪਾਪ ਸਾਡੇ ਕੋਲੋਂ ਕਰਾ ਰਿਹਾ। ਇਹਦੇ ਪਿੱਛੇ ਇੱਕ ਸਾਖੀ ਮੈਂ ਤੁਹਾਨੂੰ ਸੁਣਾਉਣਾ। ਖਾਣ ਪੀਣ ਦੀਆਂ ਚੀਜ਼ਾਂ ਦਾ ਜਿਹੜਾ ਲੋਭ, ਜਿਹੜਾ ਲਾਲਚ ਕਿਵੇਂ ਜਿਹੜਾ।
ਹਾਂਜੀ।
ਇੱਕ ਸਾਧੂ ਮਹਾਤਮਾ ਜਿਹੜੇ ਸਨ, ਉਹਨਾਂ ਨੇ ਆਪਣਾ ਆਸ਼ਰਮ ਬਣਾਇਆ ਹੋਇਆ ਸੀ, ਰਹਿੰਦੇ ਸਨ।
ਹਾਂਜੀ।
ਬੜੇ ਪਹੁੰਚੇ ਹੋਏ ਬਿਰਤੀ ਦੇ, ਚੌਥੇ ਪਦ ਦੇ ਵਿੱਚ ਵਿਚਰਨ ਵਾਲੇ, ਜਿਹਨੂੰ ਤੁਰੀਆ ਅਵਸਥਾ ਕਹਿੰਦੇ ਨੇ। ਵਾਹ। ਚੌਥੇ ਪਦ ਦੇ ਵਿੱਚ ਵਿਚਰਨ ਵਾਲੇ ਉਹ ਮਹਾਤਮਾ ਸਨ।
ਹਾਂਜੀ।
ਦੁਪਹਿਰ ਦਾ ਵੇਲਾ ਹੋਇਆ ਤੇ ਪ੍ਰਸ਼ਾਦੇ ਉਹਨਾਂ ਦੇ ਵਾਸਤੇ, ਉਹਨਾਂ ਦੇ ਜਿਹੜੇ ਉਹਨਾਂ ਨੂੰ ਪੂਜਣ ਵਾਲੇ ਜਿਹੜੇ ਸਿੱਖ ਸਨ ਉਹਨਾਂ ਦੇ, ਉਹ ਛੇ ਪ੍ਰਸ਼ਾਦੇ ਰੋਜ਼ ਉਹਨਾਂ ਵਾਸਤੇ ਆਉਂਦੇ ਸਨ।
ਅੱਛਾ।
ਛੇ ਪ੍ਰਸ਼ਾਦੇ ਗਿਣਤੀ ਦੇ ਪੱਕੇ ਹੋਣੇ ਹੀ ਹੋਣੇ ਸਨ ਦੁਪਹਿਰੇ।
ਹਾਂਜੀ।
ਪ੍ਰਸ਼ਾਦੇ ਦਾ ਟਾਈਮ ਹੋਇਆ ਤੇ ਉਹ ਸਾਧੂ ਮਹਾਤਮਾ ਕੀ ਕਰਿਆ ਕਰਦੇ ਸਨ, ਵੇਖ ਲੈਂਦੇ ਸਨ ਕੋਈ ਰਾਹੀ ਤੇ ਨਹੀਂ ਜਾਣ ਡਿਆ ਕਿਤੇ, ਉਹਨੂੰ ਛਕਾ ਕੇ ਤੇ ਫਿਰ ਛਕੀਏ।
ਹਾਂਜੀ। ਵਾਹ।
ਇੱਕ ਰਾਹੀ ਤੁਰਿਆ ਜਾਣ ਡਿਆ।
ਅੱਛਾ।
ਸੰਤਾਂ ਦੀ ਨਿਗਾਹ ਪੈ ਗਈ ਉਹਦੇ ਉੱਤੇ।
ਹਾਂਜੀ।
ਸੰਤ ਜਿਹੜੇ ਨੇ ਉਹ ਕਿਸੇ ਨੂੰ ਛਕਾ ਕੇ ਬੜਾ ਖੁਸ਼ ਹੁੰਦੇ ਨੇ।
ਹਾਂਜੀ।
ਸੰਤਾਂ ਨੇ ਵੇਖ ਲਿਆ ਕਿ ਰਾਹੀ ਜਾ ਰਿਹਾ, ਆਵਾਜ਼ ਮਾਰ ਲਈ ਵੀ ਆ ਜਾ, ਪ੍ਰਸ਼ਾਦੇ ਦਾ ਟਾਈਮ ਹੋਇਆ ਹੈ ਤੇ ਪ੍ਰਸ਼ਾਦਾ ਛਕੀਏ। ਤੇ ਉਹ ਬੰਦਾ ਜਿਹੜਾ ਸੀ ਲਾਲਚੀ ਸੀ।
ਅੱਛਾ।
ਸੰਤਾਂ ਨੇ ਆਖਿਆ ਵੀ ਚੱਲ ਪ੍ਰਸ਼ਾਦੇ ਦਾ ਟਾਈਮ ਹੋਇਆ, ਪ੍ਰਸ਼ਾਦਾ ਛਕ ਲਈਂ, ਚਲਾ ਜਾਈਂ, ਕੋਈ ਗੱਲ ਨਹੀਂ।
ਹਾਂਜੀ।
ਹੁਣ ਉਹ ਬੰਦਾ ਲਾਲਚੀ ਸੀ। ਸੰਤਾਂ ਨੇ ਆਖਿਆ ਵੀ ਆਪਾਂ ਨੇੜੇ ਨਦੀ ਆ, ਆਪਾਂ ਹੱਥ ਪੈਰ ਧੋ ਆਈਏ।
ਹਾਂਜੀ।
ਉਹ ਆਖਣ ਲੱਗਾ ਜੀ ਮੈਂ ਧੋਤੇ ਹੀ ਨੇ, ਕੋਈ ਗੱਲ ਨਹੀਂ।
ਹਾਂਜੀ।
ਉਹਦੇ ਮਨ ਦੇ ਵਿੱਚ ਇਹ ਗੱਲ ਸੀ ਕਿ ਸੰਤ ਕਿਤੇ ਜਾਣ, ਹੱਥ ਪੈਰ ਧੋਣ ਤੇ ਮੈਂ ਘਰ ਦੇ ਵਿੱਚ ਵੇਖਾਂ ਕਿਹੜੀ ਚੀਜ਼ ਜਿਹਨੂੰ ਮੈਂ ਫਟਾਫਟ ਜਿਹੜਾ ਆਪਣੇ ਕਾਬੂ ਦੇ ਵਿੱਚ ਕਰਾਂ।
ਕਬਜ਼ੇ 'ਚ ਕਰਾਂ।
ਉਹਨੇ ਆਖਿਆ ਜੀ ਨਹੀਂ, ਮੈਂ ਹੱਥ ਪੈਰ ਧੋਤੇ ਹੋਏ ਨੇ ਮੇਰੇ, ਤੁਸੀਂ ਧੋ ਆਓ। ਸੰਤ ਆਖਣ ਲੱਗੇ ਚੱਲ ਅੱਛਾ ਠੀਕ ਹੈ।
ਹਾਂਜੀ।
ਸੰਤ ਧੋਣ ਵਾਸਤੇ ਚਲੇ ਗਏ ਨਦੀ ਤੇ। ਜਿਸ ਤਰ੍ਹਾਂ ਹੀ ਧੋਣ ਵਾਸਤੇ ਗਏ, ਪਿੱਛੋਂ ਉਹਨੇ ਸਾਰਾ ਘਰ ਜਿਹੜਾ ਸੀ ਛਾਣ ਮਾਰਿਆ।
ਹਾਂਜੀ।
ਕੋਈ ਚੀਜ਼ ਨਾ ਲੱਭੀ ਤੇ ਉਹ ਪ੍ਰਸ਼ਾਦੇ ਜਿਹੜੇ ਛੇ ਪਏ ਹੋਏ ਸਨ ਨਾ, ਉਹਨਾਂ ਦੇ ਵਿੱਚੋਂ ਫਟਾਫਟ ਦੋ ਪ੍ਰਸ਼ਾਦੇ ਛਕ ਗਿਆ।
ਛਕ ਗਿਆ।
ਤੇ ਚੁੱਪ ਕਰਕੇ ਬਹਿ ਗਿਆ।
ਹਾਂਜੀ।
ਇੰਨੇ ਚਿਰ ਨੂੰ ਸੰਤ ਆ ਗਏ। ਸੰਤਾਂ ਨੇ ਕੀ ਕੀਤਾ, ਥਾਲੀਆਂ ਰੱਖੀਆਂ ਤੇ ਪ੍ਰਸ਼ਾਦੇ ਵੇਖੇ ਤੇ ਚਾਰ ਪ੍ਰਸ਼ਾਦੇ।
ਹਾਂਜੀ।
ਸੰਤ ਬੜੇ ਹੈਰਾਨ ਹੋਏ ਕਿ ਅੱਗੇ ਤੇ ਰੋਜ਼ ਛੇ ਪ੍ਰਸ਼ਾਦੇ ਹੁੰਦੇ ਨੇ, ਅੱਜ ਚਾਰ ਕਿਵੇਂ?
ਅੱਜ ਚਾਰ ਕਿੱਦਾਂ?
ਸੰਤਾਂ ਨੇ ਪੁੱਛ ਲਿਆ, ਭਾਈ ਤੂੰ ਪ੍ਰਸ਼ਾਦੇ ਤੇ ਨਹੀਂ ਛਕੇ ਤੂੰ? ਆਖਣ ਲੱਗਾ, ਨਹੀਂ ਸੰਤ ਜੀ, ਮੈਂ ਤੇ ਇੱਥੇ ਬੈਠਾ ਤੁਹਾਡੇ ਸਾਹਮਣੇ, ਮੈਂ ਤੇ ਉੱਠਿਆ ਵੀ ਨਹੀਂ ਇੱਥੋਂ।
ਵਾਹ।
ਤੇ ਸੰਤ ਬੜੇ ਹੈਰਾਨ ਹੋਏ, ਆਖਣ ਲੱਗੇ, ਛਕੇ ਤੇ ਇੰਨੇ ਹੀ ਨੇ। ਸੰਤਾਂ ਨੂੰ ਪਤਾ ਲੱਗ ਗਿਆ।
ਹਾਂ ਜੀ, ਬਸ।
ਛਕੇ ਤੇ ਇੰਨੇ ਨੇ, ਪਰ ਇਹ ਝੂਠ ਬੋਲਣ ਡਿਆ।
ਹਾਂ।
ਸੰਤਾਂ ਨੇ ਚਲੋ ਦੋ ਪ੍ਰਸ਼ਾਦੇ ਹੋਰ ਦੇ ਦਿੱਤੇ ਉਹਨੂੰ। ਹੁਣ ਦੋ ਤੇ ਉਹਨੇ ਪਹਿਲਾਂ ਛਕ ਲਏ ਸਨ, ਦੋ ਸੰਤਾਂ ਨੇ ਹੋਰ ਦੇ ਦਿੱਤੇ, ਉਹਨੇ ਚਾਰ ਛਕ ਲਏ, ਸੰਤਾਂ ਦੇ ਹਿੱਸੇ ਦੋ ਆਏ।
ਹਾਂਜੀ।
ਸੰਤ ਸਮਝ ਗਏ ਕਿ ਸੰਤਾਂ ਨੇ ਦਾ ਯਾਰ ਇਹ ਖਾਣ ਪੀਣ ਦੀਆਂ ਚੀਜ਼ਾਂ ਪਿੱਛੇ ਇੰਨਾ ਲੋਭ ਕਰਦਾ, ਇੰਨਾ ਲਾਲਚ ਕਰਦਾ, ਝੂਠ ਬੋਲ ਗਿਆ।
ਹਾਂ।
ਇਹਦਾ ਇਲਾਜ ਕਰੀਏ, ਇਹਨੂੰ ਠੀਕ ਕਰੀਏ।
ਅੱਛਾ।
ਸੰਤ ਆਖਣ ਲੱਗੇ, ਕਿੱਧਰ ਚੱਲਿਆ? ਆਖਣ ਲੱਗਾ, ਸ਼ਹਿਰ ਚੱਲਿਆ ਜੀ ਮੈਂ।
ਅੱਛਾ।
ਸੰਤ ਆਖਣ ਲੱਗੇ, ਚੱਲ ਮੈਂ ਵੀ ਸ਼ਹਿਰ ਜਾਣਾ, ਮੈਨੂੰ ਕੰਮ ਆ, ਕੋਈ ਸਮਾਨ ਸਮੂਨ ਲਿਆਉਣਾ, ਮੈਂ ਤੇਰੇ ਨਾਲ ਚੱਲਣਾ। ਆਖਣ ਲੱਗਾ, ਠੀਕ ਹੈ ਜੀ। ਤੁਰਦੇ ਤੁਰਦੇ ਜਦੋਂ ਅੱਗੇ ਨਦੀ ਆ ਗਈ।
ਹਾਂਜੀ।
ਉਹ ਬੰਦਾ ਆਖਣ ਲੱਗਾ, ਸੰਤ ਜੀ, ਹੁਣ ਅੱਗੇ ਨਦੀ ਆ ਗਈ ਹੈ, ਕੋਈ ਨਾਉ ਵੀ ਨਹੀਂ, ਕੋਈ ਬੇੜਾ ਵੀ ਨਹੀਂ, ਆਪਾਂ ਕਿਵੇਂ ਪਾਰ ਕਰਾਂਗੇ? ਸੰਤ ਆਖਣ ਲੱਗੇ, ਕੋਈ ਨਹੀਂ, ਰਾਮ ਦਾ ਨਾਮ, ਅੱਖਾਂ ਬੰਦ ਕਰਕੇ ਰਾਮ ਦਾ ਨਾਮ ਜਪੀਂ ਮੇਰੇ ਨਾਲ ਤੇ ਆਪਾਂ ਨਦੀ ਪਾਰ ਕਰ ਜਾਵਾਂਗੇ।
ਅੱਛਾ।
ਉਹਨੇ ਅੱਖਾਂ ਬੰਦ ਕੀਤੀਆਂ, ਸੰਤਾਂ ਦਾ ਬਚਨ ਮੰਨ ਕੇ ਰਾਮ ਦਾ ਨਾਮ ਜਪਣ ਲੱਗਾ ਤੇ ਨਦੀ ਪਾਰ ਕਰ ਗਏ।
ਪਾਰ ਗਏ।
ਜਿਸ ਤਰ੍ਹਾਂ ਆਪਾਂ ਜ਼ਮੀਨ ਦੇ ਉੱਤੇ ਤੁਰਦੇ ਹਾਂ, ਇਸ ਤਰ੍ਹਾਂ ਨਦੀ ਦੇ ਉੱਤੇ ਤੁਰ ਕੇ ਉਹਨਾਂ ਨੇ ਨਦੀ ਪਾਰ ਕਰ ਲਈ।
ਵਾਹ।
ਬੜਾ ਹੈਰਾਨ ਹੋਇਆ ਵੀ ਵਾਕਈ। ਸੰਤ ਜਿਹੜੇ ਸਨ, ਜਦੋਂ ਨਦੀ ਪਾਰ ਕੀਤੀ, ਸੰਤਾਂ ਨੇ ਪੁੱਛਿਆ ਵੀ ਹੁਣ ਤੈਨੂੰ ਪਤਾ ਲੱਗ ਗਿਆ ਰਾਮ ਨਾਮ ਦੇ ਵਿੱਚ ਕਿੰਨੀ ਤਾਕਤ? ਆਖਣ ਲੱਗਾ, ਹਾਂ ਜੀ। ਜਲ ਨਹੀਂ ਡੋਬੈ, ਤਸਕਰ ਨਹੀਂ ਲੇਵੈ, ਭਾਹਿ ਨਾ ਸਾਕੇ ਜਲ।
ਚੱਲ।
ਉਹ ਸਾਡੇ ਜਥੇਦਾਰ, ਆਪਾਂ ਧਾਰਨਾ ਵੀ ਪੜ੍ਹਦੇ ਹੁੰਦੇ ਆ ਨਾ।
ਹਾਂਜੀ, ਹਾਂਜੀ।
ਜਲ ਡੋਬੇ ਨਾ ਅਗਨੀ ਸਾੜੇ, ਜਿਨ੍ਹਾਂ ਤੇਰਾ ਨਾਮ ਜਪਿਆ। ਸੰਤ ਆਖਣ ਲੱਗੇ ਵੀ ਤੈਨੂੰ ਹੁਣ ਯਕੀਨ ਹੋ ਗਿਆ ਰਾਮ ਦਾ ਨਾਮ ਸੱਚਾ? ਆਖਣ ਲੱਗਾ, ਜੀ ਹਾਂ, ਯਕੀਨ ਹੋ ਗਿਆ ਮੈਨੂੰ, ਸੱਚਾ ਹੈ ਜੀ।
ਹਾਂਜੀ।
ਸੰਤ ਆਖਣ ਲੱਗੇ, ਫਿਰ ਦੱਸ ਦੇ, ਪ੍ਰਸ਼ਾਦੇ ਤੂੰ ਛਕੇ ਸਨ? ਆਖਣ ਲੱਗਾ, ਨਾ।
ਅੱਛਾ।
ਪ੍ਰਸ਼ਾਦੇ ਮੈਂ ਨਹੀਂ ਛਕੇ ਸੰਤ ਜੀ, ਤੁਹਾਨੂੰ ਮੇਰੇ ਤੇ ਕਿਵੇਂ ਸ਼ੱਕ ਹੋ ਗਿਆ?
ਅੱਛਾ।
ਸੰਤ ਮਨ ਦੇ ਵਿੱਚ ਸੋਚਦੇ, ਇਹਨੇ ਮੰਨਣਾ ਨਹੀਂ। ਅੱਗੇ ਚੱਲੋ। ਚੱਲਦੇ ਗਏ, ਜੰਗਲ ਆ ਗਿਆ, ਜੰਗਲ ਦੇ ਵਿੱਚ ਅੱਗ ਲੱਗੀ ਹੋਈ ਹੈ।
ਅੱਛਾ।
ਆਖਣ ਲੱਗਾ, ਸੰਤ ਜੀ, ਰਾਹ ਦੇ ਵਿੱਚ ਹੁਣ ਅੱਗ ਲੱਗੀ ਦੋਵੇਂ ਪਾਸੇ, ਕਿਵੇਂ ਨਿਕਲਾਂਗੇ? ਸੰਤ ਆਖਣ ਲੱਗੇ, ਜਿੱਦਾਂ ਰਾਮ ਦਾ ਨਾਮ ਜਪ ਕੇ ਆਪਾਂ ਪਹਿਲਾਂ ਨਦੀ ਪਾਰ ਕਰ ਲਈ ਹੈ, ਐਦਾਂ ਹੀ ਰਾਮ ਦਾ ਨਾਮ ਜਪ ਕੇ ਆਪਾਂ ਅੱਗ ਦੇ ਵਿੱਚੋਂ ਲੰਘ ਜਾਣਾ।
ਨਿਕਲ ਜਾਣਾ।
ਆਪਣਾ ਤੇ ਤੰਦ ਵੀ ਨਹੀਂ ਸੜਨੀ ਆਪਣੀ ਤੇ।
ਹਾਂ।
ਅੱਖਾਂ ਬੰਦ ਕਰ, ਤੂੰ ਰਾਮ ਦਾ ਨਾਮ ਜਪ। ਅੱਖਾਂ ਬੰਦ ਕੀਤੀਆਂ, ਰਾਮ ਦਾ ਨਾਮ ਜਪਦੇ ਜਪਦੇ ਅੱਗ ਦੇ ਵਿੱਚੋਂ ਲੰਘ ਗਏ।
ਵਾਹ।
ਸੇਕ ਤੱਕ ਨਾ ਲੱਗਾ। ਸੰਤਾਂ ਨੇ ਫੇਰ ਫੜ ਲਿਆ, ਆਖਣ ਲੱਗੇ, ਵੇਖ, ਤੈਨੂੰ ਯਕੀਨ ਹੋ ਗਿਆ ਨਾ ਰਾਮ ਦਾ ਨਾਮ ਸੱਚਾ? ਆਖਣ ਲੱਗਾ, ਜੀ ਬਿਲਕੁਲ ਪੱਕਾ ਯਕੀਨ ਹੋ ਗਿਆ ਰਾਮ ਦਾ ਨਾਮ ਸੱਚਾ।
ਹਾਂ।
ਜਿਹੜਾ ਰਾਮ ਦਾ ਨਾਮ ਜਪਦਾ, ਉਹਨੂੰ ਨਾ ਅੱਗ ਸਾੜ ਸਕਦੀ ਹੈ, ਨਾ ਪਾਣੀ ਡੋਬ ਸਕਦਾ। ਸੰਤ ਆਖਣ ਲੱਗੇ, ਫਿਰ ਦੱਸ ਦੇ, ਪ੍ਰਸ਼ਾਦੇ ਤੂੰ ਛਕੇ ਸਨ? ਆਖਣ ਲੱਗਾ, ਨਹੀਂ, ਨਹੀਂ ਸੰਤ ਜੀ, ਮੈਂ ਨਹੀਂ ਛਕੇ।
ਵਾਹ ਜੀ ਵਾਹ।
ਫੇਰ ਝੂਠ ਬੋਲ ਗਿਆ।
ਫੇਰ ਝੂਠ ਬੋਲ।
ਅੱਗੇ ਚੱਲ ਤੁਰ। ਸੰਤ ਆਖਣ ਲੱਗੇ, ਚਲੋ ਅੱਗੇ ਚੱਲਦੇ ਹਾਂ। ਅੱਗੇ ਸ਼ੇਰ ਆ ਗਿਆ।
ਅੱਛਾ।
ਉਹ ਬੰਦਾ ਜਿਹੜਾ ਸੀ ਡਰ ਗਿਆ, ਆਖਣ ਲੱਗਾ, ਸੰਤ ਜੀ, ਇਹਨੇ ਨਹੀਂ ਛੱਡਣਾ ਸਾਨੂੰ। ਸੰਤ ਆਂਹਦੇ, ਨਹੀਂ, ਰਾਮ ਦਾ ਨਾਮ ਜਪ।
ਹਾਂ।
ਜਿਸ ਰਾਮ ਨੇ ਪਹਿਲਾਂ ਪਾਣੀ ਵਿੱਚ ਨਹੀਂ ਡੁੱਬਣ ਦਿੱਤਾ, ਅੱਗ ਦੇ ਵਿੱਚ ਸੜਨ ਨਹੀਂ ਦਿੱਤਾ, ਉਹ ਹੁਣ ਸ਼ੇਰ ਤੋਂ ਵੀ ਬਚਾਵੇਗਾ।
ਸ਼ੇਰ ਤੋਂ ਬਚਾਵੇਗਾ।
ਰਾਮ ਦਾ ਨਾਮ ਜਪਦੇ ਜਪਦੇ ਸ਼ੇਰ ਦੇ ਕੋਲੋਂ ਦੀ ਲੰਘ ਗਏ।
ਅੱਛਾ।
ਉਹ ਪ੍ਰਹਿਲਾਦ ਰਾਮ ਦਾ ਨਾਮ ਜਪਦਾ ਸੀ ਨਾ, ਉਹਨੂੰ ਸ਼ੇਰਾਂ ਦੇ ਅੱਗੇ ਸੁੱਟਿਆ, ਹਾਥੀਆਂ ਦੇ ਅੱਗੇ ਸੁੱਟਿਆ, ਕਬੀਰ ਨੂੰ ਬੰਨ੍ਹ ਕੇ ਹਾਥੀ ਦੇ ਅੱਗੇ ਸੁੱਟ ਦਿੱਤਾ।
ਸੁੱਟਿਆ।
ਉਹ ਹਾਥੀ ਭੱਜ ਗਿਆ ਜੰਗਲ ਦੇ ਵਿੱਚ।
ਹਾਂਜੀ।
ਜਿਹੜੇ ਰਾਮ ਦਾ ਨਾਮ ਜਪਦੇ ਨੇ, ਇਹ ਸ਼ੇਰ ਹਾਥੀ ਉਹਨਾਂ ਦਾ ਕੁਛ ਨਹੀਂ ਵਿਗਾੜ ਸਕਦੇ। ਉਹ ਸ਼ੇਰ ਦੇ ਕੋਲੋਂ ਦੀ ਲੰਘ ਗਏ। ਸੰਤਾਂ ਨੇ ਫਿਰ ਪੁੱਛਿਆ, ਵੇਖ, ਤੈਨੂੰ ਯਕੀਨ ਹੋ ਗਿਆ ਨਾ ਰਾਮ ਦਾ ਨਾਮ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ, ਸੱਚਾ ਨਾਮ ਹੈ ਰਾਮ ਦਾ? ਆਖਣ ਲੱਗਾ, ਹਾਂ ਜੀ, ਗੱਲ ਤੇ ਹੈ। ਫਿਰ ਦੱਸ ਦੇ, ਪ੍ਰਸ਼ਾਦੇ ਤੂੰ ਛਕੇ ਨੇ? ਆਖਣ ਲੱਗਾ, ਨਹੀਂ।
ਵਾਹ ਜੀ ਵਾਹ।
ਤੀਸਰੀ ਵਾਰ ਫਿਰ ਝੂਠ ਬੋਲ ਗਿਆ। ਵਾਹ। ਸੰਤ ਮਨ ਦੇ ਵਿੱਚ ਸੋਚਦੇ ਨੇ, ਬੰਦਾ ਇਹ ਲਾਲਚੀ ਹੈ, ਪ੍ਰਸ਼ਾਦੇ ਇੰਨੇ ਛਕੇ ਨੇ ਪਰ ਝੂਠ ਬੋਲੀ ਜਾਂਦਾ, ਸੱਚ ਨਹੀਂ ਦੱਸ ਰਿਹਾ।
ਝੂਠ ਬੋਲੀ ਜਾਂਦਾ।
ਇੱਕ ਝੂਠ ਦੇ ਪਿੱਛੇ ਝੂਠ ਤੇ ਝੂਠ ਬੋਲੀ ਜਾਂਦਾ, ਝੂਠ ਤੇ ਝੂਠ ਬੋਲੀ ਜਾਂਦਾ।
ਵਾਹ।
ਹੁਣ ਸੰਤਾਂ ਨੇ ਕੀ ਕੀਤਾ ਫਿਰ, ਇੱਕ ਹੋਰ ਮਾਇਆ ਰਚੀ ਸੰਤਾਂ ਨੇ। ਚੱਲਦੇ ਗਏ, ਚੱਲਦੇ ਗਏ, ਅੱਗੇ ਮੋਹਰਾਂ ਦੀ ਥੈਲੀ ਪਈ ਹੋਈ ਹੈ। ਮੋਹਰਾਂ ਦੀ ਥੈਲੀ ਪਈ ਹੈ ਤੇ ਉਹ ਹੁਣ ਬੰਦਾ ਲਾਲਚੀ ਸੀ, ਉਹਨੇ ਵੇਖਿਆ, ਸੰਤ ਜੀ ਮੋਹਰਾਂ ਦੀ ਥੈਲੀ ਪਈ ਹੈ। ਤੇ ਸੰਤ ਆਖਣ ਲੱਗੇ ਹਾਂ। ਸੰਤ ਆਖਣ ਲੱਗੇ ਚਲੋ ਆਪਾਂ ਇੰਝ ਕਰੀਏ, ਮੋਹਰਾਂ ਤੇ ਆਪਾਂ ਨੂੰ ਮਿਲ ਗਈਆਂ, ਆਪਾਂ ਵੰਡ ਲਈਏ ਨਾ। ਸੰਤਾਂ ਨੇ ਤਿੰਨ ਢੇਰੀਆਂ ਬਣਾ ਲਈਆਂ।
ਅੱਛਾ।
ਇੱਕ ਢੇਰੀ ਬਣਾਈ, ਦੂਜੀ, ਫਿਰ ਤੀਜੀ ਬਣਾਈ। ਸੰਤ ਆਖਣ ਲੱਗੇ ਆਹ ਢੇਰੀ ਮੇਰੀ ਏ, ਆਹ ਤੇਰੀ ਏ। ਉਹ ਆਖਣ ਲੱਗਾ ਤੀਸਰੀ ਢੇਰੀ ਕਿਹਦੀ? ਸੰਤਾਂ ਆਂਹਦੇ ਇਹ ਉਹਦੀ ਜਿਹਨੇ ਪਰੌਂਠੇ ਖਾਧੇ ਨੇ, ਜਿਹਨੇ ਪ੍ਰਸ਼ਾਦੇ ਛਕੇ।
ਅੱਛਾ।
ਕਹਿੰਦਾ ਸੰਤ ਜੀ ਉਹ ਤੇ ਮੈਂ ਹੀ ਛਕੇ ਨੇ।
ਵਾਹ ਜੀ ਵਾਹ।
ਹੁਣ ਸੱਚ ਬੋਲਿਆ ਜਦੋਂ ਮਾਇਆ ਦੀ ਗੱਲ ਆਈ।
ਹੁਣ ਸੱਚ ਬੋਲਿਆ ਮਾਇਆ ਦੇ ਵਿੱਚ ਬੱਚਾ।
ਤੇ ਸੰਤਾਂ ਆਂਹਦੇ ਮੈਂ ਤੇ ਤੈਨੂੰ ਇੰਨੀ ਦੇਰ ਦਾ ਪੁੱਛਣ ਦਿਆਂ ਪ੍ਰਸ਼ਾਦੇ ਕਿੰਨੇ ਛਕੇ, ਤੂੰ ਝੂਠ ਬੋਲੀ ਜਾਂਦਾ, ਪਹਿਲਾਂ ਕਿਉਂ ਨਹੀਂ ਸੱਚ ਬੋਲਿਆ?
ਵਾਹ ਜੀ ਵਾਹ।
ਆਖਣ ਲੱਗਾ ਸੰਤ ਜੀ ਮੈਨੂੰ ਸ਼ਰਮ ਆਈ ਗਈ ਤੇ ਬਾਰ-ਬਾਰ ਜਦੋਂ ਇੱਕ ਵਾਰ ਮੈਂ ਝੂਠ ਬੋਲ ਦਿੱਤਾ ਤੇ ਫਿਰ ਮੇਰੇ ਕੋਲੋਂ ਸੱਚ ਬੋਲਿਆ ਨਾ ਗਿਆ।
ਸੱਚ ਬੋਲਿਆ ਨਾ ਗਿਆ।
ਲੋਭ ਨੇ ਮੈਨੂੰ ਇੰਨਾ ਥੱਲੇ ਡੇਗ ਦਿੱਤਾ, ਲਾਲਚ ਨੇ।
ਵਾਹ ਲਾ
ਵੇਖੋ ਖਾਣ ਪੀਣ ਦੀਆਂ ਚੀਜ਼ਾਂ ਪਿੱਛੇ ਬੰਦਾ ਕਿੰਨਾ ਥੱਲੇ ਡਿੱਗ ਜਾਂਦਾ, ਖਾਣ ਪੀਣ ਦੀਆਂ ਚੀਜ਼ਾਂ ਪਿੱਛੇ ਲੋਕ ਕਿੰਨਾ ਝੂਠ ਬੋਲੀ ਜਾਂਦੇ।
ਕਿੱਥੇ ਟਿਕ ਜਾਂਦਾ ਜੀ ਵੇਖ। ਵਾਹ ਜੀ ਵਾਹ।